ਕਿਉਂਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ WD system ਦੀ ਡਿਵੈਲਪਮੈਂਟ ਦੇਖ ਰਹੇ ਹਾਂ, ਸੋ ਉਹਦੇ ਕਰਕੇ 26 ਤੋਂ 28 ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਵੀ ਹੋ ਸਕਦੀ ਹੈ। ਬਿਲਕੁਲ ਜੀ, IMD ਵੱਲੋਂ ਬਾਰਿਸ਼ ਨੂੰ ਲੈ ਕੇ ਯੈਲੋ ਅਲਰਟ ਪੰਜਾਬ ਵਾਸਤੇ 27 ਔਰ 28 ਤਰੀਕ ਨੂੰ ਜਾਰੀ ਕੀਤਾ ਗਿਆ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਜੇ ਗੱਲ ਕੀਤੀ ਜਾਵੇ 2025 ਦੇ ਸਾਲ ਦੀ ਤਾਂ ਸ਼ੁਰੂ ਤੋਂ ਹੀ ਇਸ ਮੌਸਮ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਬਦਲਾਵ ਦੇਖਣ ਨੂੰ ਮਿਲੇ ਨੇ ਤੇ ਕਦੇ ਮੌਸਮ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਗਿਰਾਵਟ ਦੇਖਣ ਨੂੰ ਮਿਲੀ ਹੈ ਤੇ ਕਦੇ ਟੈਂਪਰੇਚਰ ਦੇ ਵਿੱਚ ਅਸੀਂ ਕਹਿ ਸਕਦੇ ਕਾਫੀ ਗਰਮੀ ਦੇਖਣ ਨੂੰ ਮਿਲੀ ਹੈ। ਤੇ ਉੱਥੇ ਹੀ ਹੁਣ ਅਸੀਂ ਗੱਲਬਾਤ ਕਰਾਂਗੇ ਕਿ ਫੈਬ ਦੇ ਮਹੀਨੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿੱਦਾਂ ਦਾ ਰਹੇਗਾ। ਫਿਲਹਾਲ ਅਸੀਂ ਮੌਸਮ ਵਿਭਾਗ ਦੇ ਵਿੱਚ ਹਾਂ ਤੇ ਹੁਣ ਅਸੀਂ ਗੱਲਬਾਤ ਕਰਾਂਗੇ ਪਵਨੀਤ ਕੌਰ ਕਿੰਗਰਾ ਦੇ ਨਾਲ ਤੇ ਜਾਣਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿੱਦਾਂ ਦਾ ਰਹੇਗਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੇ ਗੱਲ ਕੀਤੀ ਜਾਵੇ ਵੈਦਰ ਨੂੰ ਲੈ ਕੇ, ਫਿਲਹਾਲ ਲੇਟੈਸਟ ਕੀ ਅਪਡੇਟਸ ਨੇ?
ਹਾਂਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ 24.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ minimum temperature 10 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.4 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਨਾਈਟ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਦੇ ਨੀਚੇ ਰਿਕਾਰਡ ਕੀਤਾ ਗਿਆ, ਨੀਅਰ ਨਾਰਮਲ ਰਿਕਾਰਡ ਕੀਤਾ ਗਿਆ, ਜਦੋਂ ਕਿ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ 2 ਡਿਗਰੀ ਸੈਂਟੀਗ੍ਰੇਡ ਉੱਪਰ ਰਿਕਾਰਡ ਕੀਤਾ ਗਿਆ।
ਜੇ ਆਉਣ ਵਾਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ 'ਚ ਫਿਰ ਤੋਂ ਬਦਲਾਵ ਦੇਖਣ ਨੂੰ ਮਿਲਣਗੇ?
ਬਿਲਕੁਲ ਜੀ, ਕਿਉਂਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ WD system ਦੀ ਡਿਵੈਲਪਮੈਂਟ ਦੇਖ ਰਹੇ ਹਾਂ, ਸੋ ਉਹਦੇ ਕਰਕੇ 26 ਤੋਂ 28 ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਵੀ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਗਰਜ ਚਮਕ ਵੀ ਹੋ ਸਕਦੀ ਹੈ ਜਾਂ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ।
IMD ਵੱਲੋਂ ਬਾਰਿਸ਼ ਨੂੰ ਲੈ ਕੇ ਹਜੇ ਤੱਕ ਕੋਈ ਅਲਰਟ ਜਾਰੀ ਕੀਤਾ ਗਿਆ?
ਬਿਲਕੁਲ ਜੀ, IMD ਵੱਲੋਂ ਬਾਰਿਸ਼ ਨੂੰ ਲੈ ਕੇ ਯੈਲੋ ਅਲਰਟ ਪੰਜਾਬ ਵਾਸਤੇ 27 ਔਰ 28 ਤਰੀਕ ਨੂੰ ਜਾਰੀ ਕੀਤਾ ਗਿਆ ਹੈ ਜੀ।
ਤੇ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਕਿਸਾਨਾਂ ਦੀ ਫਸਲਾਂ 'ਤੇ ਇਸ ਚੀਜ਼ ਦਾ ਕੋਈ ਪ੍ਰਭਾਵ ਪੈ ਸਕਦਾ, ਜਿਵੇਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਵੀ ਦੇਖਣ ਨੂੰ ਮਿਲੇਗੀ?
ਜੀ, ਕਿਉਂਕਿ ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ, ਲਾਈਟ ਟੂ ਮੋਡਰੇਟ ਬਾਰਿਸ਼ ਹੀ ਐਕਸਪੈਕਟਡ ਹੈ, ਸੋ ਅਸੀਂ ਫਸਲਾਂ ਲਈ ਇਹਦਾ ਕੋਈ ਨੁਕਸਾਨ ਨਹੀਂ ਕਹਿ ਸਕਦੇ।
ਤੇ ਲੋਕਾਂ ਦੀ ਸਿਹਤ 'ਤੇ ਕਿਸ ਤਰ੍ਹਾਂ ਦਾ ਪ੍ਰਭਾਵ ਪੈ ਸਕਦਾ?
ਲੋਕਾਂ ਨੂੰ ਇਹਦਾ ਬਹੁਤ ਧਿਆਨ ਰੱਖਣਾ ਚਾਹੀਦਾ ਜੀ, ਕਿਉਂਕਿ ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਕਿ ਬੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਇਸ ਵਾਰੀ ਬਣੀਆਂ ਹੋਈਆਂ ਨੇ। ਹੁਣ ਵੀ ਇੱਕ ਦੋ ਦਿਨ ਤੋਂ ਸਾਨੂੰ ਜਿਹੜਾ ਬੜੇ ਗਰਮ ਦਿਨ ਲੱਗ ਰਹੇ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇੱਕ ਵਾਰੀ ਜਿਹੜਾ WD system ਦੀ ਡਿਵੈਲਪਮੈਂਟ ਹੈ, ਔਰ ਜਦੋਂ ਵੀ ਇਸ ਤਰ੍ਹਾਂ ਡਿਵੈਲਪਮੈਂਟ ਹੁੰਦੀ ਹੈ ਤਾਂ ਜਿਹੜਾ ਕਲਾਊਡੀ ਕੰਡੀਸ਼ਨਸ ਬਣਦੀਆਂ ਨੇ ਜਾਂ ਬਾਰਿਸ਼ ਹੁੰਦੀ ਹੈ, ਉਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਓਬਜ਼ਰਵ ਕੀਤੀ ਜਾਂਦੀ ਹੈ ਔਰ ਸਾਨੂੰ ਫਿਰ ਠੰਡ ਮਹਿਸੂਸ ਹੁੰਦੀ ਹੈ। ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਣ ਸਕਦੀਆਂ ਨੇ, ਸੋ ਇਹਦਾ ਸਾਰਿਆਂ ਨੂੰ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ।
ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਭਵਿੱਖਬਾਣੀ ਕੀਤੀ ਜਾ ਰਹੀ ਹੈ ਕਿ ਮੀਂਹ ਪਵੇਗਾ, ਤੇ ਕੀ ਉਹਦੇ ਨਾਲ ਨਾਲ ਥੰਡਰਸਟੋਰਮਸ ਵੀ ਪੈਣਗੇ ਜਾਂ ਹਵਾਵਾਂ ਵੀ ਚੱਲਣਗੀਆਂ?
ਜੀ, ਉਹਦੇ ਨਾਲ ਗਰਜ ਚਮਕ ਵੀ ਹੋ ਸਕਦੀ ਹੈ ਔਰ ਤੇਜ਼ ਹਵਾਵਾਂ ਵੀ ਕਿਤੇ ਕਿਤੇ ਚੱਲ ਸਕਦੀਆਂ ਨੇ।
ਤੇ ਜਿੱਦਾਂ ਕਿ ਹਜੇ ਤੁਸੀਂ ਸੁਣਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਜਿਹੜੀ ਸੰਭਾਵਨਾਵਾਂ ਨੇ, ਉਹ IMD ਵੱਲੋਂ ਦੱਸੀਆਂ ਜਾ ਰਹੀਆਂ ਨੇ ਤੇ ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਤੇ ਜੇਕਰ ਤੁਸੀਂ ਵੀ 27 ਤੇ 28 ਨੂੰ ਘਰੋਂ ਬਾਹਰ ਨਿਕਲ ਰਹੇ ਹੋ ਤਾਂ ਆਪਣਾ ਤੇ ਆਪਣੀ ਸਿਹਤ ਦਾ ਖਾਸ ਤੌਰ ਤੇ ਧਿਆਨ ਰੱਖਣਾ। ਤੇ ਇੱਦਾਂ ਦੀ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ ਚਰਚਾ ਨਿਊਜ਼ ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰਾਕੇਸ਼ ਦੇ ਨਾਲ।